ਲਓ ਵੀ ਆਹ ਟਟੀਹਰੀ ਨੂੰ ਕੀ ਭਰਮ ਪਿਆ, ਇਹ ਮੇਰੇ ਤੇ ਆ ਕੇ ਠੁੰਗਾ ਮਾਰਦੀ ਇਹ। ਮੈਂ ਤੁਰਿਆ ਜਾਂਦਾ ਸੜਕ ਤੇ ਤੇ ਸਮਝ ਨਹੀਂ ਆਉਂਦੀ ਇਹਦੇ ਕੋਈ ਬੱਚੇ ਹੋਣਗੇ, ਆਂਡੇ ਹੋਣਗੇ। ਹੁਣ ਖੇਤ 'ਚ ਉੱਥੇ ਉਤਰ ਗਈ, ਪਰ ਮੈਂ ਤਾਂ ਕੁਛ ਨਹੀਂ ਕਿਹਾ ਯਾਰ, ਸਮਝ ਨਹੀਂ ਆ ਰਹੀ। ਹੁਣ ਇੱਧਰ ਨੂੰ ਆਊ, ਜਮਾਂ ਨੇੜਿਓਂ ਆ ਕੇ ਮੁੜੀ ਹੈ ਜੀ, ਫੇਰ ਆ ਗਈ। ਇਹਦੇ ਇੱਥੇ ਬ- ਅ- ਆਂਡੇ ਜਾਂ ਬੱਚੇ ਹੋਣਗੇ ਜੀ। ਇੱਕ ਹੋਰ ਆ ਗਈ ਇੱਧਰੋਂ। ਟਟੀਹਰਿਆਂ ਨੇ ਘੇਰ ਲਿਆ ਬਈ, ਪਤਾ ਨਹੀਂ ਕੀ ਭਰਮ ਪਿਆ ਇਹਨਾਂ ਨੂੰ। ਆ ਫੇਰ ਆਉਂਦੀ ਹੈ। ਇਹਨੂੰ ਵੀ ਸੱਦ ਲੈਂਦੀ ਹੈ, ਹੋਰ ਕਿਹਨੂੰ ਵੀ। ਦੋ ਆ ਇਹ। ਖੜ ਕੇ ਵੀ ਆ ਗਿਆ ਉਧਰੋਂ। ਇਹ ਲੈ ਕਮਾਲ ਹੋ ਗਈ। ਇਹ ਆ ਹੋਣੀ ਹੈ ਸਿੱਧੀ ਮੇਰੀ। ਆ ਗਈਆਂ ਇਕੱਠੀਆਂ ਹੋ ਕੇ, ਹੋਰ ਆ ਜਾਣਗੀਆਂ। ਜਮਾਂ। ਲੈ ਵੀ ਹਮਲਾਵਰ ਹੋ ਗਈ ਪੂਰੀ।